ਬੈਠੀ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਫਤਿਹ ਦੀ ਸਾਂਝ ਕਰਦੇ ਹਾਂ। ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦਾ ਦਰਬਾਰ ਸਜਿਆ ਹੋਇਆ ਹੈ। ਸੰਗਤਾਂ, ਇੱਕ ਮਨੁੱਖ ਆਉਂਦਾ ਹੈ, ਉਸ ਦਾ ਨਾਮ ਹੈ ਭਾਈ ਭੂਮੀਆ। ਉਹ ਗੁਰੂ ਜੀ ਨੂੰ ਆ ਕੇ ਕਹਿੰਦਾ ਹੈ ਕਿ ਮੈਂ ਤੁਹਾਡੀ ਸੰਗਤ ਸੁਣ ਕੇ ਤੁਹਾਡੇ ਬਚਨਾਂ ਤੋਂ ਬੜਾ ਪ੍ਰਭਾਵਿਤ ਹੋਇਆ ਹਾਂ ਕਿ ਮੈਨੂੰ ਵੀ ਲੱਗਦਾ ਹੈ ਕਿ ਮੈਂ ਵੀ ਤੁਹਾਡਾ ਸਿੱਖ ਬਣ ਜਾਵਾਂ। ਸਤਿਗੁਰੂ ਜੀ ਨੂੰ ਕਹਿਣ ਲੱਗਿਆ ਕਿ ਸਤਿਗੁਰੂ ਜੀ, ਮੇਰੇ ਵਿੱਚ ਤਾਂ ਇੱਕ ਬਹੁਤ ਵੱਡੀ ਕਮਜ਼ੋਰੀ ਹੈ। ਕਹਿਣ ਲੱਗਿਆ, ਸਤਿਗੁਰੂ ਜੀ, ਮੈਂ ਚੋਰੀਆਂ ਕਰਦਾ, ਪਰ ਮੇਰੇ ਬਾਰੇ ਕਿਸੇ ਨੂੰ ਨਹੀਂ ਪਤਾ ਕਿ ਮੈਂ ਚੋਰੀਆਂ ਕਰਦਾ, ਪਰ ਮੈਂ ਤੁਹਾਡੇ ਕੋਲੋਂ ਕੁਝ ਵੀ ਲੁਕੋ ਨਹੀਂ ਸਕਦਾ। ਮੇਰਾ ਮਨ ਨਹੀਂ ਕਰਦਾ ਕਿ ਮੈਂ ਤੁਹਾਡੇ ਕੋਲੋਂ ਕੋਈ ਗੁੱਝੀ ਗੱਲ ਲੁਕੋ ਕੇ ਰੱਖ ਸਕਾਂ। ਸਤਿਗੁਰੂ ਜੀ, ਮੈਂ ਸੱਚ ਬੋਲਣਾ ਚਾਹੁੰਦਾ ਹਾਂ। ਭਾਈ ਭੂਮੀਆ ਜੀ ਸਮਝਾ ਆਪਾਂ ਨੂੰ ਵੀ ਰਹੇ ਨੇ, ਸਿੱਖਿਆ ਆਪਾਂ ਨੂੰ ਵੀ ਦੇ ਰਹੇ ਨੇ। ਜਿਹੜੀ ਗੱਲ ਆਪਾਂ ਆਪਣੇ ਪਰਿਵਾਰ ਵਿੱਚ ਨਹੀਂ ਕਰ ਸਕਦੇ, ਉਹ ਗੱਲ ਗੁਰੂ ਜੀ ਨਾਲ ਸਾਂਝੀ ਕਰ ਲੈਣੀ ਚਾਹੀਦੀ ਹੈ। ਦੱਸ ਦਿਆ ਕਰੋ ਗੁਰੂ ਗ੍ਰੰਥ ਸਾਹਿਬ ਜੀ ਨੂੰ, ਉਹ ਤਾਂ ਸਭਨਾਂ ਗੱਲਾਂ ਦੇ ਸਮਰੱਥ ਨੇ, ਬਿਨ ਬੋਲਿਆਂ ਸਭ ਕੁਝ ਜਾਣਦਾ। ਹੁਣ ਭਾਈ ਭੂਮੀਆ ਜੀ ਦੱਸ ਰਹੇ ਨੇ ਕਿ ਸਤਿਗੁਰੂ ਜੀ, ਮੈਂ ਚੋਰੀਆਂ ਕਰਦਾ, ਮੈਂ ਸਿੱਖ ਵੀ ਬਣਨਾ ਚਾਹੁੰਦਾ, ਪਰ ਤੁਸੀਂ ਮੈਨੂੰ ਚੋਰੀ ਛੱਡਣ ਨੂੰ ਨਾ ਕਹੋ। ਸਤਿਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ, ਭਲਿਆ, ਬਿਮਾਰੀ ਵੀ ਦੱਸ ਰਿਹਾ ਹੈ ਤੇ ਇਲਾਜ ਵੀ ਨਹੀਂ ਕਰਾਉਣਾ ਚਾਹੁੰਦਾ। ਸਤਿਗੁਰੂ ਜੀ ਕਹਿਣ ਲੱਗੇ, ਚੱਲ ਕੋਈ ਗੱਲ ਨਹੀਂ, ਅਸੀਂ ਤੈਨੂੰ ਤਿੰਨ ਬਚਨ ਕਰਦੇ ਹਾਂ, ਤੂੰ ਸਾਡੇ ਤਿੰਨ ਬਚਨ ਮੰਨ ਕੇ ਚੱਲੀਂ। ਨੰਬਰ 1, ਝੂਠ ਨਹੀਂ ਬੋਲਣਾ। ਭਾਈ ਭੂਮੀਏ ਨੇ ਸੋਚਿਆ, ਮੈਂ ਤਾਂ ਰਾਤ ਨੂੰ ਹੀ ਜਾਣਾ, ਮੈਂ ਜਿੰਦੇ ਕੁੰਡਿਆਂ ਨੂੰ ਥੋੜ੍ਹਾ ਝੂਠ ਬੋਲਣਾ ਹੈ, ਮੈਂ ਕਿਹੜਾ ਉਹਨਾਂ ਨਾਲ ਗੱਲਾਂ ਕਰਨੀਆਂ ਨੇ। ਸੋਚ ਕੇ ਕਹਿਣ ਲੱਗਾ, ਸਤਿਗੁਰੂ ਜੀ, ਮੈਨੂੰ ਤੁਹਾਡਾ ਵਚਨ ਪ੍ਰਵਾਨ ਹੈ, ਮੈਂ ਕਦੇ ਵੀ ਝੂਠ ਨਹੀਂ ਬੋਲਾਂਗਾ। ਨੰਬਰ 2, ਸਤਿਗੁਰੂ ਜੀ ਕਹਿਣ ਲੱਗੇ, ਦੂਜਾ ਵਚਨ ਯਾਦ ਰੱਖੀਂ, ਕਿਸੇ ਦੇ ਘਰ ਦਾ ਲੂਣ ਖਾ ਕੇ ਹਰਾਮ ਨਾ ਕਰੀਂ। ਉਹਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਮੈਂ ਤਾਂ ਰਾਤ ਨੂੰ ਹੀ ਜਾਣਾ, ਕਿ ਛੇਤੀ ਸਮਾਨ ਚੁੱਕ ਕੇ ਨਿਕਲ ਜਾਵਾਂ। ਮੈਨੂੰ ਤੇ ਆਪ ਕਾਹਲੀ ਹੁੰਦੀ ਹੈ ਕਿ ਮੈਨੂੰ ਕੋਈ ਦੇਖ ਨਾ ਲਵੇ, ਮੈਂ ਕਿੱਥੇ ਕਿਸੇ ਦੇ ਘਰ ਵਿੱਚ ਕੁਝ ਖਾਣਾ।
ਸਤਿਗੁਰੂ ਜੀ, ਮੈਨੂੰ ਇਹ ਵੀ ਬਚਨ ਪ੍ਰਵਾਨ ਹੈ। ਨੰਬਰ 3, ਸਤਿਗੁਰੂ ਜੀ ਕਹਿਣ ਲੱਗੇ ਤੀਜਾ ਬਚਨ ਕਿ ਗਰੀਬ ਮਾਰ ਨਹੀਂ ਤੇ ਤੂੰ ਹੋਣ ਦੇਣੀ ਏ ਤੇ ਨਾ ਹੀ ਤੂੰ ਕਰਨੀ ਏ। ਉਸ ਵੇਲੇ ਭਾਈ ਭੂਮੀਆ ਜੀ ਸੋਚਦਾ ਹੈ ਕਿ ਮੈਂ ਤਾਂ ਜਾਣਾ ਹੀ ਅਮੀਰਾਂ ਦੇ ਘਰਾਂ ਵਿੱਚ ਹੁੰਨਾ, ਮੈਂ ਗਰੀਬਾਂ ਦੇ ਘਰਾਂ ਵਿੱਚ ਕੀ ਲੈਣ ਜਾਣਾ, ਮੈਂ ਤਾਂ ਪਹੁੰਚਦਾ ਹੀ ਉੱਥੇ ਆ ਜਿੱਥੇ ਕੁਝ ਚੋਰੀ ਕਰਨ ਨੂੰ ਮਿਲ ਜਾਵੇ। ਭਾਈ ਭੂਮੀਏ ਜੀ ਹੱਥ ਜੋੜ ਕੇ ਕਹਿਣ ਲੱਗਾ ਕਿ ਠੀਕ ਹੈ ਸਤਿਗੁਰੂ ਜੀ, ਮੈਨੂੰ ਇਹ ਵੀ ਬਚਨ ਪ੍ਰਵਾਨ ਹੈ। ਸਤਿਗੁਰੂ ਜੀ ਨਾਲ ਵਾਅਦਾ ਕਰਕੇ ਭਾਈ ਭੂਮੀਆ ਆਪਣੇ ਘਰ ਵੱਲ ਚਲਾ ਜਾਂਦਾ ਹੈ ਅਤੇ ਰਾਤ ਨੂੰ ਆਪਣੇ ਬਿਸਤਰ ਤੇ ਪਿਆ ਸੋਚਦਾ ਹੈ ਕਿ ਕਿਹਦੇ ਘਰ ਜਾਵਾਂ ਚੋਰੀ ਕਰਨ ਦੇ ਲਈ। ਮਨ ਵਿੱਚ ਖਿਆਲ ਆਉਂਦਾ ਹੈ ਕਿ ਕਿਸੇ ਦੇ ਘਰ ਵਿੱਚ ਵਿਆਹ ਹੈ, ਉੱਥੇ ਹੀ ਨਾ ਚੋਰੀ ਕਰਾਂਗਾ। ਫਿਰ ਗੁਰੂ ਜੀ ਦਾ ਬਚਨ ਯਾਦ ਆਉਂਦਾ ਹੈ ਕਿ ਗਰੀਬ ਮਾਰ ਨਹੀਂ ਹੋਣ ਦੇਣੀ, ਪਤਾ ਨਹੀਂ ਵਿਚਾਰੀ ਨੇ ਕਿੱਦਾਂ ਵਿਆਹ ਦਾ ਪ੍ਰਬੰਧ ਕੀਤਾ ਹੋਣਾ। ਮਨ ਵਿੱਚ ਖਿਆਲ ਆਉਂਦਾ ਹੈ ਕਿ ਕਿਉਂ ਨਾ ਕਿਸੇ ਰਾਜੇ ਦੇ ਮਹਿਲਾਂ ਵਿੱਚ ਚਲਾ ਜਾਵਾਂ, ਨਾ ਹੀ ਗਰੀਬ ਮਾਰ ਹੋਣੀ ਏ ਤੇ ਨਾ ਹੀ ਰੋਜ਼-ਰੋਜ਼ ਚੋਰੀ ਕਰਨ ਦੀ ਵੀ ਲੋੜ ਨਹੀਂ ਪੈਣੀ, ਇੱਕ ਵਾਰੀ ਵੱਡੀ ਚੋਰੀ ਕਰ ਲੈਣਾ। ਜਦੋਂ ਭਾਈ ਭੂਮੀਆ ਜਾਂਦਾ ਹੈ, ਉਸ ਤੇ ਬਹੁਤ ਸੋਹਣੇ ਵਸਤਰ ਪਾਏ ਹੋਏ ਨੇ ਤੇ ਘੋੜੇ ਤੇ ਸਵਾਰ ਹੋ ਕੇ ਜਾਂਦਾ ਹੈ। ਜਦੋਂ ਭਾਈ ਭੂਮੀਏ ਤੇ ਰਾਜੇ ਦੇ ਅਹਿਲਕਾਰ ਦੀ ਨਜ਼ਰ ਪਈ ਤਾਂ ਉਹਨੇ ਪੁੱਛ ਲਿਆ ਕਿ ਤੂੰ ਕੌਣ ਹੈ? ਧੰਨ ਭਾਈ ਭੂਮੀਆ ਜੀ ਨੇ ਯਾਦ ਰੱਖਿਆ ਗੁਰੂ ਜੀ ਨਾਲ ਕੀਤਾ ਵਾਅਦਾ ਕਿ ਮੇਰੇ ਗੁਰੂ ਜੀ ਨੇ ਕਿਹਾ ਸੀ ਕਿ ਝੂਠ ਨਹੀਂ ਬੋਲਣਾ। ਸੱਚ ਕਹਿ ਦਿੱਤਾ ਕਿ ਮੈਂ ਚੋਰ ਹਾਂ, ਚੋਰੀ ਕਰਨ ਆਇਆ। ਪਤਾ ਸੀ ਉਹਨਾਂ ਨੂੰ ਕਿ ਜੇ ਮੈਂ ਚੋਰੀ ਕਰਨ ਲਈ ਕਹਾਂਗਾ ਤਾਂ ਪਤਾ ਨਹੀਂ ਕਿੰਨੇ ਕੁ ਹਥਿਆਰ ਮੇਰੇ ਵੱਲ ਆ ਜਾਣਗੇ। ਪਰ ਗੁਰੂ ਨਾਨਕ ਦੇਵ ਜੀ ਤੇ ਭਰੋਸਾ ਕਰਕੇ ਕਹਿ ਦਿੱਤਾ ਕਿ ਮੈਂ ਚੋਰੀ ਕਰਨ ਆਇਆ। ਅਹਿਲਕਾਰ ਸੋਚਦਾ ਹੈ ਕਿ ਚੋਰ ਵੀ ਕਦੇ ਆਪਣੇ ਆਪ ਨੂੰ ਚੋਰ ਕਹਿੰਦਾ ਹੁੰਦਾ ਹੈ। ਸੋਹਣੇ ਵਸਤਰ ਪਾਏ ਹੋਏ ਨੇ ਤੇ ਘੋੜੇ ਤੇ ਸਵਾਰ ਹੋ ਕੇ ਆਇਆ ਹੈ, ਸ਼ਾਇਦ ਰਾਜੇ ਦਾ ਕੋਈ ਨਜ਼ਦੀਕੀ ਲੱਗਦਾ ਹੈ, ਕਿਤੇ ਗੁੱਸਾ ਹੀ ਨਾ ਕਰ ਜਾਵੇ। ਉਸਨੇ ਹੁਕਮ ਕਰ ਦਿੱਤਾ ਕਿ ਦਰਵਾਜ਼ੇ ਖੋਲ੍ਹ ਦਿਓ। ਜਿਸ ਸਮੇਂ ਰਾਜੇ ਦੇ ਮਹਿਲਾਂ ਦਾ ਦਰਵਾਜ਼ਾ ਖੁੱਲ੍ਹਿਆ, ਭਾਈ ਭੂਮੀਏ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਸਤਿਗੁਰੂ ਜੀ, ਤੁਹਾਡੇ ਬਚਨ ਕਮਾਉਣ ਨਾਲ ਇੱਕ ਚੋਰ ਦੇ ਲਈ ਵੀ ਰਾਜੇ ਦੇ ਮਹਿਲਾਂ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਮੈਂ ਬਚਨ ਕਮਾਇਆ, ਮੈਂ ਸੱਚ ਕਿਹਾ ਕਿ ਮੈਂ ਚੋਰ ਹਾਂ, ਚੋਰੀ ਕਰਨ ਆਇਆ। ਇੱਕ ਚੋਰ ਦੇ ਲਈ ਵੀ ਰਾਜੇ ਦੇ ਮਹਿਲਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ। ਸਤਿਗੁਰੂ ਜੀ, ਰਹਿਮ ਕਰਿਓ, ਏਦਾਂ ਹੀ ਤੁਹਾਡੇ ਬਚਨ ਕਮਾਉਂਦਾ ਰਹਾਂ, ਮਾਲਕ ਦੀ ਹਜ਼ੂਰੀ ਦਾ ਦਰਵਾਜ਼ਾ ਵੀ ਏਦਾਂ ਹੀ ਖੁਲਵਾ ਦਿਓ। ਅੱਜ ਰਾਜੇ ਦੇ ਮਹਿਲਾਂ ਦਾ ਦਰਵਾਜ਼ਾ ਖੁੱਲ੍ਹਿਆ ਏ ਨਾ। ਅੱਗੇ ਮਹਿਲ ਵਿੱਚ ਗਏ ਨੇ, ਜਾ ਕੇ ਪੰਡਾਂ ਬੰਨ੍ਹ ਲਈਆਂ ਹੀਰੇ ਮੋਤੀ ਜਵਾਹਰਾਤ। ਜਦੋਂ ਪੰਡਾਂ ਬੰਨੀਆਂ ਨੇ ਨਾ, ਸਾਹਮਣੇ ਪਈ ਇੱਕ ਚਾਂਦੀ ਦੀ ਡੱਬੀ ਨਜ਼ਰ ਆਈ। ਉਸ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਰਾਜੇ ਇਸ ਡੱਬੀ ਵਿੱਚ ਕੀ ਖਾਂਦੇ ਹੋਣਗੇ। ਜੋ ਉਸ ਡੱਬੀ ਵਿੱਚ ਸੀ, ਜਦੋਂ ਉਸ ਨੂੰ ਆਪਣੀ ਜੀਭ ਤੇ ਰੱਖਿਆ ਤਾਂ ਉਸ ਵਿੱਚੋਂ ਲੂਣ ਦਾ ਸਵਾਦ ਆਇਆ। ਉਸੇ ਸਮੇਂ ਅੰਦਰ ਬਚਨ ਯਾਦ ਆ ਗਿਆ ਕਿ ਮੇਰੇ ਗੁਰੂ ਨੇ ਕਿਹਾ ਸੀ ਕਿ ਕਿਸੇ ਦੇ ਘਰ ਦਾ ਲੂਣ ਖਾ ਕੇ ਹਰਾਮ ਨਾ ਕਰੀਂ। ਮੈਂ ਬਚਨ ਕਮਾਉਣਾ ਹੈ। ਭਰੀਆਂ ਭਰਾਈਆਂ ਪੰਡਾਂ ਛੱਡ ਦਿੱਤੀਆਂ, ਹੀਰੇ ਮੋਤੀ ਜਵਾਹਰਾਤ ਛੱਡ ਕੇ ਆ ਗਏ, ਉਹ ਕੁਝ ਵੀ ਨਾਲ ਨਹੀਂ ਲੈ ਕੇ ਆਏ। ਆਪਾਂ ਛੇਤੀ ਭੁੱਲ ਜਾਂਦੇ ਆ ਨਾ ਗੁਰੂ ਜੀ ਦੇ ਬਚਨਾਂ ਨੂੰ। ਧੰਨ ਭਾਈ ਭੂਮਿਆ ਜੀ ਨੇ ਯਾਦ ਰੱਖੇ, ਗੁਰੂ ਜੀ ਨਾਲ ਕੀਤਾ ਵਾਅਦਾ, ਮੁੜ ਕੇ ਆ ਗਏ, ਉਹ ਕੁਝ ਵੀ ਨਾਲ ਨਹੀਂ ਲੈ ਕੇ ਆਏ। ਸਵੇਰ ਹੋਈ, ਰਾਜੇ ਨੇ ਦੇਖਿਆ ਕਿ ਪੰਡਾਂ ਭਰੀਆਂ ਪਈਆਂ ਨੇ, ਕੋਈ ਚੋਰ ਆਇਆ ਸੀ ਚੋਰੀ ਕਰਨ ਦੇ ਲਈ। ਰਾਜੇ ਨੇ ਸਖਤੀ ਕਰ ਦਿੱਤੀ ਕਿ ਅੱਜ ਕੋਈ ਚੋਰ ਚੋਰੀ ਕਰਨ ਅੰਦਰ ਆਇਆ ਹੈ, ਕੱਲ੍ਹ ਕੋਈ ਮੇਰਾ ਗਲਾ ਘੁੱਟ ਜਾਵੇਗਾ। ਰਾਜੇ ਨੇ ਅਹਿਲਕਾਰਾਂ ਨੂੰ ਹੁਕਮ ਕਰ ਦਿੱਤਾ ਕਿ ਜੋ ਚੋਰ ਚੋਰੀ ਕਰਨ ਆਇਆ ਸੀ ਉਸ ਨੂੰ ਲੱਭ ਕੇ ਲਿਆਓ। ਜਿਹੜੇ ਅਹਿਲਕਾਰ ਨੂੰ ਦੱਸਿਆ ਸੀ ਕਿ ਮੈਂ ਚੋਰ ਹਾਂ, ਚੋਰੀ ਕਰਨ ਆਇਆ, ਉਹ ਵੀ ਚੁੱਪ ਕਰ ਗਿਆ ਕਿ ਜੇ ਮੈਂ ਰਾਜੇ ਨੂੰ ਦੱਸ ਦਿੱਤਾ ਤਾਂ ਰਾਜਾ ਮੈਨੂੰ ਕੋਈ ਸਖਤ ਸਜ਼ਾ ਨਾ ਸੁਣਾ ਦੇਵੇ। ਰਾਜੇ ਨੇ ਕਹਿਣਾ, ਜਦੋਂ ਤੈਨੂੰ ਦੱਸਿਆ ਸੀ ਫਿਰ ਤੂੰ ਗੱਲ ਤੇ ਗੌਰ ਕਿਉਂ ਨਾ ਕੀਤੀ? ਅਹਿਲਕਾਰ ਡਰਦਾ ਮਾਰਾ ਭਾਈ ਭੂਮੀਏ ਬਾਰੇ ਕੁਝ ਵੀ ਨਾ ਦੱਸ ਸਕਿਆ। ਉਹਨਾਂ ਨੇ ਆਪਣੀ ਚਲਾਕੀ ਵਰਤੀ, ਕਿਸੇ ਗਰੀਬ ਬੰਦੇ ਨੂੰ ਲਾਲਚ ਦੇ ਕੇ ਲੈ ਆਏ ਕਿ ਤੂੰ ਕਹਿ ਦੇਵੀਂ ਕਿ ਮੈਂ ਆਇਆ ਸੀ ਚੋਰੀ ਕਰਨ। ਜਿਸ ਸਮੇਂ ਗਰੀਬ ਨੂੰ ਫੜ ਕੇ ਲਿਆਂਦਾ ਗਿਆ, ਰਾਜੇ ਦੇ ਅਹਿਲਕਾਰ ਕਹਿੰਦੇ, ਇਸ ਨੂੰ ਛੱਡਣਾ ਨਹੀਂ। ਜਦੋਂ ਭਾਈ ਭੂਮੀਏ ਨੂੰ ਪਤਾ ਲੱਗਿਆ, ਉਸੇ ਸਮੇਂ ਅੰਦਰ ਬਚਨ ਯਾਦ ਆ ਗਿਆ ਕਿ ਮੇਰੇ ਗੁਰੂ ਨੇ ਕਿਹਾ ਸੀ ਗਰੀਬ ਮਾਰ ਨਹੀਂ ਹੋਣ ਦੇਣੀ।
ਉਹ ਪਹੁੰਚ ਗਏ ਉੱਥੇ ਜਿੱਥੇ ਰਾਜਾ ਸਜ਼ਾ ਦੇਣ ਦੀ ਤਿਆਰੀ ਕਰ ਰਿਹਾ ਸੀ। ਜਾ ਕੇ ਕਹਿਣ ਲੱਗੇ, ਹੇ ਰਾਜਨ, ਤੇਰੇ ਮਹਿਲਾਂ ਵਿੱਚ ਚੋਰੀ ਕਰਨ ਇਹ ਨਹੀਂ ਸੀ ਆਇਆ, ਮੈਂ ਆਇਆ ਸੀ। ਤੂੰ ਜਿਹੜੀ ਸਜ਼ਾ ਦੇਣੀ ਆ ਮੈਨੂੰ ਦੇ। ਪੁੱਛ ਆਪਣੇ ਅਹਿਲਕਾਰ ਨੂੰ, ਮੈਂ ਇਹਨੂੰ ਕਿਹਾ ਸੀ ਕਿ ਮੈਂ ਚੋਰ ਆਂ, ਚੋਰੀ ਕਰਨ ਆਇਆ। ਮੈਂ ਇਹਨੂੰ ਦੱਸਿਆ ਸੀ। ਰਾਜਾ ਬੜਾ ਹੈਰਾਨ ਹੋਇਆ, ਹੈਰਾਨੀ ਦੇ ਨਾਲ ਪੁੱਛਦਾ ਹੈ ਕਿ ਤੂੰ ਦੱਸਿਆ ਸੀ ਇਹਨੂੰ ਕਿ ਮੈਂ ਚੋਰ ਆਂ, ਚੋਰੀ ਕਰਨ ਆਇਆ? ਮੈਂ ਦੱਸਿਆ ਸੀ ਇਹਨੂੰ ਕਿ ਮੈਂ ਚੋਰ ਆਂ, ਚੋਰੀ ਕਰਨ ਆਇਆ, ਪਰ ਇਸਨੇ ਹੁਕਮ ਕਰ ਦਿੱਤਾ ਕਿ ਦਰਵਾਜ਼ੇ ਖੋਲ੍ਹ ਦਿਓ। ਰਾਜਾ ਹੈਰਾਨ ਹੋਇਆ, ਹੈਰਾਨੀ ਦੇ ਨਾਲ ਪੁੱਛਦਾ ਹੈ ਕਿ ਤੂੰ ਕਿਉਂ ਦੱਸਿਆ ਸੀ? ਚੋਰ ਤਾਂ ਕਦੇ ਨਹੀਂ ਦੱਸਦੇ ਹੁੰਦੇ ਕਿ ਮੈਂ ਚੋਰ ਆਂ। ਭਾਈ ਭੂਮੀਆ ਜੀ ਕਹਿਣ ਲੱਗੇ, ਮੈਂ ਕਾਹਨੂੰ ਦੱਸਦਾ ਸੀ, ਇਹ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸੋਝੀ ਦਿੱਤੀ ਹੈ। ਮੈਂ ਗੁਰੂ ਜੀ ਦੇ ਬਚਨਾਂ ਦਾ ਬਚਿਆ ਹੋਇਆ ਸੱਚ ਬੋਲਿਆ। ਮੈਂ ਕਿੱਥੇ ਦੱਸਣਾ ਸੀ ਕਿ ਮੈਂ ਗੁਰੂ ਜੀ ਨਾਲ ਵਚਨ ਕੀਤਾ ਸੀ ਕਿ ਮੈਂ ਝੂਠ ਨਹੀਂ ਬੋਲ, ਇਸ ਕਰਕੇ ਮੈਂ ਝੂਠ ਨਹੀਂ ਬੋਲ ਸਕਿਆ। ਰਾਜਾ ਕਹਿਣ ਲੱਗਾ ਕਿ ਤੂੰ ਜਿਹੜੀਆਂ ਵੰਡਾਂ ਭਰੀਆਂ ਸੀ, ਫਿਰ ਉਹ ਲੈ ਕੇ ਕਿਉਂ ਨਹੀਂ ਗਿਆ? ਨਹੀਂ ਆ ਗਿਆ ਸੀ, ਫਿਰ ਕੀ ਹੋਇਆ? ਭਾਈ ਭੂਮੀਆ ਜੀ ਕਹਿਣ ਲੱਗੇ, ਮੈਂ ਕਿੱਥੇ ਛੱਡਦਾ ਸੀ, ਇਹ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸੋਝੀ ਦਿੱਤੀ ਹੈ। ਮੈਂ ਗੁਰੂ ਜੀ ਨਾਲ ਵਾਅਦਾ ਕੀਤਾ ਸੀ ਕਿ ਕਿਸੇ ਦੇ ਘਰ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ। ਹੇ ਰਾਜਨ, ਮੈਂ ਤੇਰੀ ਚਾਂਦੀ ਦੀ ਡੱਬੀ ਵਿੱਚੋਂ ਲੂਣ ਖਾ ਲਿਆ ਸੀ। ਮੈਂ ਗੁਰੂ ਜੀ ਨਾਲ ਕੀਤਾ ਵਾਅਦਾ ਥੋੜ੍ਹੀ ਨਾ ਤੋੜ ਸਕਦਾ ਸੀ। ਮੈਂ ਇਹ ਵੀ ਬਚਨ ਕਮਾ ਲਿਆ। ਰਾਜਾ ਕਹਿਣ ਲੱਗਾ ਕਿ ਤੂੰ ਇਹ ਦੱਸ, ਮੈਨੂੰ ਕਿਹੜਾ ਪਤਾ ਸੀ ਕਿ ਤੂੰ ਆਇਆ ਸੀ? ਮੈਨੂੰ ਤਾਂ ਮੇਰੇ ਸਿਪਾਹੀਆਂ ਨੇ ਵੀ ਨਹੀਂ ਦੱਸਿਆ ਕਿ ਤੂੰ ਆਇਆ ਸੀ, ਕਿ ਤੂੰ ਹੀ ਚੋਰ ਹੈ। ਮੈਂ ਤਾਂ ਚੋਰ ਇਸ ਨੂੰ ਸਮਝਦਾ ਸੀ ਜਿਹੜੇ ਨੂੰ ਇਹ ਫੜ ਕੇ ਲਿਆਏ ਨੇ। ਹੁਣ ਤੂੰ ਆ ਕੇ ਦੱਸ ਕਿਉਂ ਰਿਹਾ ਹੈ ਕਿ ਮੈਂ ਚੋਰ ਹਾਂ? ਭਾਈ ਭੂਮੀਆ ਜੀ ਕਹਿਣ ਲੱਗੇ, ਹੇ ਰਾਜਨ, ਮੈਂ ਇਹ ਵੀ ਬਚਨ ਹੀ ਕਮਾ ਰਿਹਾ। ਮੇਰੇ ਗੁਰੂ ਜੀ ਨੇ ਕਿਹਾ ਸੀ ਕਿ ਗਰੀਬ ਬਿਮਾਰ ਨਹੀਂ ਹੋਣ ਦੇਣੀ ਤੇ ਨਾ ਹੀ ਤੂੰ ਕਰਨੀ ਏ। ਮੈਂ ਇਹ ਵੀ ਬਚਨ ਹੀ ਕਮਾ ਰਿਹਾ।
ਜਦੋਂ ਇੰਨਾ ਕਿਹਾ, ਰਾਜਾ ਕਹਿੰਦਾ, ਤੂੰ ਸੱਚਮੁੱਚ ਗਰੀਬ ਮਾਰ ਨਹੀਂ ਹੋਣ ਦੇਣੀ? ਤੂੰ ਸੱਚ ਕਹਿ ਰਿਹਾ ਕਿ ਮੈਂ ਲੂਣ ਖਾ ਕੇ ਹਰਾਮ ਨਹੀਂ ਕਰਾਂਗਾ? ਤੂੰ ਸੱਚੀ ਝੂਠ ਵੀ ਨਹੀਂ ਬੋਲੇਂਗਾ? ਭਾਈ ਭੂਮੀਆ ਜੀ ਕਹਿੰਦੇ, ਮੈਂ ਆਪਣੇ ਗੁਰੂ ਜੀ ਨਾਲ ਵਾਅਦਾ ਕੀਤਾ ਹੋਇਆ ਹੈ, ਮੈਂ ਕਦੇ ਵੀ ਝੂਠ ਨਹੀਂ ਬੋਲਾਂਗਾ। ਰਾਜੇ ਨੇ ਕਿਹਾ ਕਿ ਤੂੰ ਆ ਮੇਰੇ ਕੋਲ, ਮੈਨੂੰ ਤੇਰੀ ਲੋੜ ਸੀ, ਮੈਂ ਤੈਨੂੰ ਆਪਣਾ ਵਜ਼ੀਰ ਬਣਾਵਾਂਗਾ। ਇਹ ਤਾਂ ਸਾਰੇ ਗਰੀਬ ਮਾਰਨ ਵਾਲੇ ਨੇ, ਇੰਨਾ ਇਮਾਨਦਾਰ, ਆ ਆ ਕੇ ਬੈਠ ਮੇਰੇ ਕੋਲ। ਜਦੋਂ ਰਾਜੇ ਨੇ ਵਜ਼ੀਰ ਬਣਾਉਣ ਦੀ ਗੱਲ ਕੀਤੀ, ਭਾਈ ਭੂਮੀਏ ਨੂੰ ਸਤਿਕਾਰ ਦਿੱਤਾ, ਤਾਂ ਭਾਈ ਭੂਮੀਏ ਦੇ ਹੱਥ ਜੁੜ ਗਏ, ਸ਼ੁਕਰਾਨਾ ਕਰਦਾ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ, ਤੁਹਾਡੇ ਵਚਨ ਜੇ ਕੋਈ ਚੋਰ ਵੀ ਕਮਾ ਲਵੇ ਤਾਂ ਉਹਦੇ ਲਈ ਵੀ ਰਾਜੇ ਦੇ ਮਹਿਲਾਂ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਹੈ, ਉਸ ਨੂੰ ਵੀ ਰਾਜੇ ਦੇ ਮਹਿਲਾਂ ਵਿੱਚ ਥਾਂ ਮਿਲ ਜਾਂਦੀ ਹੈ। ਸੋ ਉਹ ਸੋਚਦਾ ਹੈ ਕਿ ਇੱਕ ਚੋਰ ਨੂੰ ਰਾਜੇ ਨੇ ਗੁਰੂ ਜੀ ਦੇ ਬਚਨਾਂ ਕਾਰਨ ਵਜ਼ੀਰ ਬਣਾ ਲਿਆ, ਚੋਰ ਨੂੰ ਸਜ਼ਾ ਨਹੀਂ ਦਿੱਤੀ, ਸਗੋਂ ਸਤਿਕਾਰ ਕੀਤਾ। ਧੰਨ ਭਾਈ ਭੂਮੀਆ ਜੀ ਨੇ ਗੁਰੂ ਜੀ ਦੇ ਬਚਨ ਕਮਾਏ। ਜਦੋਂ ਕੋਈ ਗੁਰੂ ਜੀ ਦੇ ਕੋਲ ਚੱਲ ਕੇ ਆਉਂਦਾ ਹੈ, ਗੁਰੂ ਜੀ ਉਸ ਨੂੰ ਆਪਣੇ ਵਰਗਾ ਹੀ ਬਣਾ ਲੈਂਦੇ ਨੇ। ਭਾਈ ਭੂਮੀਏ ਦੇ ਅੰਦਰ ਗੁਰੂ ਜੀ ਨੇ ਸੱਤ ਭਰ ਦਿੱਤਾ, ਜੀਵਨ ਦੀ ਸੋਝੀ ਦੇ ਦਿੱਤੀ। ਜਦੋਂ ਆਪਾਂ ਵੀ ਗੁਰੂ ਜੀ ਦੇ ਕੋਲ ਚੱਲ ਕੇ ਆਵਾਂਗੇ ਤਾਂ ਆਪਣਾ ਵੀ ਜੀਵਨ ਉੱਚਾ ਸੁੱਚਾ ਹੋ ਜਾਵੇਗਾ। ਕਥਾ ਵਿਚਾਰਾ ਕਰਦਿਆਂ ਬਹੁਤ ਭੁੱਲ ਚੁੱਕ ਹੋ ਗਈ ਹੋਵੇ ਤਾਂ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣਯੋਗ ਹੈ। ਬਖਸ਼ ਲੈਣਾ ਵਾਹਿਗੁਰੂ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਨਾ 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 ਕਰਤੀ ਸੀਟ। ਨਹੀਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਨੂੰ ਕਵਿਤਾ ਸੁਣਾਉਣ ਜਾ ਰਹੀ ਹਾਂ। ਅਸੀਂ ਹਾਂ ਕਲੰਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ, ਖੰਡੇ ਦਾ ਅਸੀਂ ਅੰਮ੍ਰਿਤ ਛਕਿਆ, ਜਿਸ ਦਾ ਅੰਤ ਨ ਜਾਏ ਲਿਖਿਆ।
ਕੜਾ ਕਛਹਿਰਾ ਤੇ ਕਿਰਪਾਨ, ਜੋ ਕਿ ਸਿੱਖੀ ਦੀ ਹੈ ਸ਼ਾਨ। ਕੜਾ ਰੱਖ ਕੇ ਕੇਸਾਂ ਵਿਚਕਾਰ, ਕਰੀਏ ਕੇਸਾਂ ਦਾ ਸਤਿਕਾਰ। ਬਾਣੀ ਵਿੱਚ ਧਿਆਨ ਲਗਾਈਏ, ਵਾਹਿਗੁਰੂ ਵਾਹਿਗੁਰੂ ਮੁਖੋਂ ਗਾਈਏ। ਬਾਣੀ ਵਿੱਚ ਧਿਆਨ ਲਗਾਈਏ, ਵਾਹਿਗੁਰੂ ਵਾਹਿਗੁਰੂ ਮੁਖੋਂ ਗਾਈਏ। ਅੰਮ੍ਰਿਤ ਵੇਲੇ ਉੱਠ ਕੇ ਤੜਕੇ, ਜਪਜੀ ਜਪ ਸਵਈਏ ਪੜ੍ਹ ਕੇ। ਸਾਮੀ ਸੋਦਰ ਸਾਹਿਬ ਦਾ ਪਾਠ, 16 ਬਾਣੀ ਕਰੀਏ ਰਾਤ। ਸਾਡਾ ਧਰਮ ਹੈ ਸਭ ਤੋਂ ਨਿਆਰਾ, ਖੂਨੀ ਜਿਸ ਦਾ ਇਤਿਹਾਸ ਪਿਆਰਾ। ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ। ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਕੀਰਤਨ ਕਰੋ, ਨਾਮ ਜਪੋ, ਵੰਡ ਛਕੋ, ਅੰਮ੍ਰਿਤ ਛਕੋ, ਸਿੱਖ ਸਜੋ, ਨਸ਼ੇ ਛੱਡੋ। ਗੁਰਮੁਖੀ ਸਿੱਖੋ, ਗੁਰਮੁਖੀ ਲਿਖੋ, ਗੁਰਮੁਖੀ ਪੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਤਖਤ ਸਾਹਿਬਾਨਾਂ ਦੇ ਨਾਮ: ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸ਼੍ਰੀ ਹਰਿਮੰਦਰ ਸਾਹਿਬ ਜੀ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਹਜ਼ੂਰ ਸਾਹਿਬ, ਤਖਤ ਸ਼੍ਰੀ ਹਰਿਮੰਦਰ ਸਾਹਿਬ। ਪ੍ਰਸ਼ਨ: ਸਿੱਖ ਧਰਮ ਦੇ ਪਹਿਲੇ ਸਿੱਖ ਕੌਣ ਸਨ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ?
ਸ਼੍ਰੀ ਮਹਿਤਾ ਕਾਲੂ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਦਾ ਨਾਮ ਕੀ ਸੀ?
ਮਾਤਾ ਤ੍ਰਿਪਤਾ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਕਦੋਂ ਅਤੇ ਕਿੱਥੇ ਹੋਇਆ ਸੀ?
ਸਨ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਜਿਸ ਨੂੰ ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਕਰਕੇ ਜਾਣਿਆ ਜਾਂਦਾ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਕੇ ਪਿੰਡ ਦਾ ਨਾਮ ਕੀ ਸੀ?
ਪਿੰਡ ਚਾਹਲ, ਲਾਹੌਰ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਨਾਮ ਕੀ ਸੀ?
ਬੇਬੇ ਨਾਨਕੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਭਾਈ ਦਾ ਨਾਮ ਕੀ ਸੀ?
ਭਾਈ ਜੈ ਰਾਮ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿੰਨੀ ਉਮਰ ਵਿੱਚ ਪੜ੍ਹਨ ਲਈ ਪੰਡਤਾਂ ਕੋਲੇ ਭੇਜਿਆ ਗਿਆ?
7 ਸਾਲ ਦੀ ਉਮਰ ਵਿੱਚ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਦੋਂ ਹੋਇਆ ਸੀ? ਕਿਹਦੇ ਨਾਲ ਹੋਇਆ ਸੀ?
ਮਾਤਾ ਸੁਲੱਖਣੀ ਜੀ ਨਾਲ।
ਫਤਿਹ ਕਰ ਤੂੰ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿੱਥੇ ਹੋਇਆ ਸੀ?
ਬਟਾਲਾ ਵਿਖੇ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕਿੰਨੇ ਬੇਟੇ ਸਨ?
ਦੋ ਸੁਪੁੱਤਰ ਸਨ, ਸ਼੍ਰੀ ਚੰਦ ਜੀ ਅਤੇ ਸ਼੍ਰੀ ਲਖਮੀ ਦਾਸ ਜੀ। ਸੱਚਾ ਸੌਦਾ ਕਰਨ ਲਈ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਨੇ ਕਿੰਨੇ ਰੁਪਏ ਦਿੱਤੇ ਸੀ?
20 ਰੁਪਏ ਦੇ ਕੇ।
ਸੱਚਾ ਸੌਦਾ ਕਰਨ ਲਈ ਭੇਜਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਦੇ ਕਿਲ੍ਹੇ ਦੇ ਬਾਹਰ ਗੁਰੂ ਗੋਬਿੰਦ ਸਿੰਘ ਜੀ ਦੇ ਬਹਾਦਰ ਸਿੰਘਾਂ ਤੇ ਮੁਗਲ ਫੌਜਾਂ ਵਿਚਕਾਰ ਕਈ ਮਹੀਨੇ ਘਮਸਾਨ ਦੀ ਲੜਾਈ ਹੁੰਦੀ ਰਹੀ। ਬਾਦਸ਼ਾਹ ਅੰਗਰੇਜ਼ ਨੇ ਕੁਰਾਨ ਦੀ ਕਸਮ ਖਾ ਕੇ ਗੁਰੂ ਜੀ ਨੂੰ ਸੁਨੇਹਾ ਘੱਲਿਆ ਕਿ ਜੇ ਉਹ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦੇਣ ਤਾਂ ਉਹਨਾਂ ਦੀ ਬਿਨਾਂ ਕਿਸੇ ਰੋਕ ਤੋਂ ਜਾਨ ਦਿੱਤਾ ਜਾਏਗਾ। ਸਵੇਰੇ ਮਾਤਾ ਗੁਜਰੀ ਜੀ ਜਾਗੇ ਤਾਂ ਉਹਨਾਂ ਨੇ ਗੰਗੂ ਨੂੰ ਪੁੱਛਿਆ, "ਗੰਗੂ, ਸਾਰਾ ਸਮਾਨ ਖਿੱਲਰਿਆ ਪਿਆ ਹੈ, ਬਾਹਰਲਾ ਦਰਵਾਜ਼ਾ।"